ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ john deere agency Tarn Taran. ਆਪਣੇ ਝੋਟੇ ਦੀ ਕਲੱਚ ਪਲੇਟ ਪਵਾਉਣੀ ਸੀ ਤੇ ਆਹ ਖਲੋਤਾ ਆਪਣਾ ਝੋਟਾ ਤੇ ਟਰੈਕਟਰ ਬਹੁਤ ਲੱਗੇ ਏਜੰਸੀ 'ਚ। ਵੇਖੋ, ਆਹ ਖਲੋਤਾ ਜੀ ਆਪਣਾ ਝੋਟਾ, ਇਹਦੀ ਪਾਉਣੀ ਕਲੱਚ ਪਲੇਟ। ਆਹ ਆਪਣੇ ਚੈਨਲ ਦਾ ਲੋਗੋ। ਸਭ ਤੋਂ ਵੱਡਾ ਝੋਟਾ ਦਾ ਖਲੋਤਾ ਜੀ ਇੱਧਰ। ਪੰਜਾਹ ਪਚੱਤਰ। ਦੋਸਤੋ, ਇਹਦਾ ਉੱਪਰੋਂ ਤੁਹਾਨੂੰ ਵਿਖਾਉਣਾ ਇਹਦਾ ਕਲਸਟਰ ਮੀਟਰ। ਵੇਖੋ, ਇਸ ਤਰ੍ਹਾਂ ਇਹ ਠਾਂ ਹੋ ਜਾਂਦਾ। ਸਟੀਅਰਿੰਗ ਹੈਂਡਲ, ਆਹ ਸੁੱਚ ਜੇ ਪਾਵਰ ਤੇ ਇੱਕੋ ਮੋਡ ਕਰਨ ਵਾਸਤੇ। ਬਹੁਤ ਹੀ ਸੋਹਣਾ। ਦੇਖੋ, ਲਿਫਟ ਦੇ ਲੀਵਰ ਕਿੱਡੇ ਸੋਹਣੇ ਦੇ ਦਿੱਤੇ। ਮੈਨੂੰ ਲੱਗਦਾ john deere ਵਾਲੇ ਹੀ ਸੁੱਚ ਤੇ ਪੀਟੀਓ ਕਰਨਗੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਆਹ ਦੇਖੋ, ਇਹਨਾਂ ਨੇ ਦਿੱਤਾ ਹੋਇਆ ਇੱਥੇ ਜਗ੍ਹਾ ਸੁੱਚ ਲੱਗਣ ਵਾਸਤੇ। ਆਹ ਇਹਦਾ four by four double P T O ਦੇ ਨਾਲ ਆਉਂਦਾ, ਪੰਜ ਸੌ ਚਾਲੀ ਈ ਪੰਜ ਸੌ ਚਾਲੀ। ਇੰਜਣ ਵੇਖੋ john deere ਦਾ, ਇਸ ਕਰਕੇ ਦੀਵਾਨੇ ਆ ਦੁਨੀਆ। ਇੰਜਣ ਛੋਟਾ ਜਿਹਾ ਇੰਜਣ, ਛੋਟੇ ਜਿਹੀ ਜਗ੍ਹਾ ਦੇ ਵਿੱਚ ਇਹਨੂੰ ਸਾਰਾ ਕੀਤਾ। ਅਠਾਰਾਂ ਲੱਖ ਰੁਪਈਆ ਕੀਮਤ ਆ ਇਹਦੀ, ਪੰਜਾਹ ਪਝੱਤਰ ਦੀ ਅਠਾਰਾਂ ਲੱਖ। ਵਰਕਸ਼ਾਪ ਦੇ ਅੰਦਰ ਲੈ ਕੇ ਚੱਲਦੇ ਆ, ਕੰਮ ਹੋ ਰਿਹਾ ਟਰੈਕਟਰਾਂ ਦਾ, ਵੇਖੋ ਕਿੰਨੇ ਲੱਗੇ ਇੱਥੇ। ਕੱਲ ਨੂੰ ਵੱਖਰਾ ਬਲੌਗ ਬਣਾਵਾਂਗੇ ਇੱਕ।
ਪੰਪ ਮੜਾ ਕਰ ਲਈਏ।
ਵੱਡੇ ਫੋਰਮੈਨ ਜੀ ਆ ਖਲੋਤੇ ਸਾਡੇ। ਆਹ ਪੰਜਾਹ ਪੰਜਾਹ ਡੀ, ਬਹੁਤ ਸੋਹਣੇ ਸਟੀਅਰਿੰਗ ਆਏ। ਆਹ ਖੁੱਲਾ ਇੱਕ ਕਲੱਚ ਪਲੇਟ ਵਾਲਾ। ਇਹ ਤੋਂ ਬਾਅਦ ਆਪਣੀ ਵਾਰੀ ਆਉਣੀ ਕਲੱਚ ਪਲੇਟ ਦੀ।